ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡੇ ਇੱਕ ਅਰੀਫਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਈ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਅੱਜ ਸ਼ਕਾਰਮਾਸ਼ੀਆਂ ਤੋਂ ਤੁਹਾਨੂੰ ਦੇ ਕੀ ਪਿੰਡ ਸ਼ਕਾਰਮਾਸ਼ੀਏ ਦੇ ਵਿੱਚ ਇੱਕ 7 ਸਾਲ ਦੀ ਬੱਚੀ ਇੱਕ ਐਸੀ ਬਿਮਾਰੀ ਦੀ ਸ਼ਕਾਰ ਹੈ ਜਿਸ ਦਾ ਖੂਨ ਹਰ 15 ਦਿਨ ਬਾਅਦ ਬਦਲਣਾ ਪੈਂਦਾ ਹੈ ਜੇਕਰ ਉਸ ਦਾ ਖੂਨ 15 ਦਿਨ ਬਾਅਦ ਨਾ ਬਦਲਿਆ ਜਾਵੇ ਤਾਂ ਉਸ ਨੂੰ ਵੱਡੀ ਕੋਈ ਪ੍ਰੋਬਲਮ ਆ ਸਕਦੀ ਹੈ ਤਾਂ ਦਾਦੀ ਇਹ ਕੀ ਦੁਨੀਆ ਦੇ ਉੱਤੇ ਬੱਚੇ ਬਹੁਤ ਮੁਸ਼ਕਲ ਨਾਲ ਮਿਲਦੇ ਪੈਣੇ ਅੱਜ ਕੱਲ ਐਸੀਆਂ ਬਿਮਾਰੀਆਂ ਚਲਪੀਆਂ ਆ ਕਿ ਮਾਂ ਬਣਨਾ ਜਾਂ ਮਾਂ ਦੀ ਝੋਲੀ ਦੇ ਵਿੱਚ ਬੱਚੇ ਦਾ ਆਉਣਾ ਬਹੁਤ ਜ਼ਿਆਦਾ ਮੁਸ਼ਕਲ ਆ ਤੇ ਬਹੁਤ ਸਾਰੀਆਂ ਜੜੀਆਂ ਨੇ ਉਹ ਕ੍ਰਿਟੀਕਲ ਸਟੇਜਾਂ ਤੋਂ ਪਾਰ ਹੁੰਦੇ ਹੋਏ ਲੋਕਾਂ ਦੀ ਜਿਹੜੀ ਝੋਲੀ ਭਰਦੀ ਤੇ ਜਦੋਂ ਝੋਲੀ ਭਰ ਜਾਵੇ ਤੇ ਉਸ ਤੋਂ ਬਾਅਦ ਦਾ ਉਸ ਬੱਚੇ ਨੂੰ ਕੋਈ ਐਸੀ ਜਿਹੜੀ ਇਹ ਬਿਮਾਰੀ ਹੋ ਜਾਵੇ ਕਿ ਜਿਸ ਦਾ ਲਾਜ ਬਹੁਤ ਮਹਿੰਗਾ ਹੋਵੇ ਤੇ ਗਰੀਬ ਬੰਦਾ ਰੋ ਪੈਂਦਾ ਹੈ ਤਾਂ ਅਦੀ ਕੀ ਇਸ ਬੱਚੀ ਦਾ ਖੂਨ ਹਰ 15 ਦਿਨ ਬਾਅਦ ਬਦਲਿਆ ਜਾਂਦਾ ਆ ਜਿਹਦੇ ਨਾਲ ਉਸ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ ਬੱਚੀ ਨੂੰ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੀ ਰਿਹਾ ਆ ਨਾਲ ਦੀ ਨਾਲ ਬੱਚੀ ਦੇ ਮਾਪਿਓ ਬੱਚੀ ਦੇ ਪੇਰੈਂਟਸ ਜਾਂ ਬੱਚੀ ਦੇ ਜਿਹੜੇ ਘਰ ਵਾਲੇ ਗਾਰਡੀਅਨ ਨੇ ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ ਸਟੈਂਡਰਡᱤਕ ਜਦੋਂ ਇੰਨੀਆਂ ਮੁਸ਼ਕਲਾਂ ਬੰਦੇ ਨੂੰ ਆ ਜਾਵਨ ਤਾਂ ਬੰਦਾ ਰੱਬ ਨੂੰ ਵੀ ਕੋਸਣਾ ਸ਼ੁਰੂ ਕਰ ਦਿੰਦਾ ਆ ਕਿਤੇ ਨਾ ਕਿਤੇ ਕਿਉਂਕਿ مصیبتਾਂ ਦਾ ਪਹਾੜ ਇੰਨਾ ਜ਼ਿਆਦਾ ਪਾਰਾ ਹੋ ਜਾਂਦਾ ਆ ਕਿ ਬੰਦਾ ਉਹਦੇ ਥੱਲੇ ਹਮੇਸ਼ਾ ਹੀ ਦਬਦਾ ਜਾਂਦਾ ਆ ਪਰ ਬੱਚੀ ਜੇਕਰ ਆਪਣੇ ਆਪ ਨੂੰ ਕੋਈ ਦਰਦ ਹੋਵੇ ਤਾਂ ਬੰਦਾ ਸਹਿ ਵੀ ਲੈਂਦਾ ਆ ਪਰ ਜਿਹੜੇ ਬੈਠੇ ਬੱਚਿਆਂ ਨੂੰ ਜੇਕਰ ਕਿਸੇ ਤਰ੍ਹਾਂ ਦੀ ਕੋਈ ਤੰਗੀ ਪ੍ਰੇਸ਼ਾਨੀ ਜਾਂ ਕੋਈ ਦੁੱਖ ਤਕਲੀਫ ਹੋਵੇ ਤਾਂ ਸ਼ਾਇਦ ਐਸਾ ਦੁੱਖ ਕੱਟਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ ਐਸੇ ਦੁੱਖ ਹਟਾਉਣੇ ਜਿਹੜੇ ਨੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੇ ਨੇ ਜਿੱਦਾਂ ਕਿ ਇਸ 7 ਸਾਲ ਦੀ ਬੱਚੀ ਸਗਨ ਦੇ ਉੱਤੇ ਪ੍ਰੋਬਲਮਾਂ ਦਾ ਪਹਾੜ ਡਿੱਗ ਪਿਆ ਆ ਪੂਰਾ ਪਰਿਵਾਰ ਇਸ ਮੁਸੀਬਤ ਦੇ ਨਾਲ ਆਪਿਆ ਤੇ ਇਸ ਮਸਬੀਬ ਦੇ ਵਿੱਚ ਦਬਦਾ ਜਾ ਰਿਹਾ ਹੈ ਪਰ ਕੀ ਕਹਿਣਾ ਹੈ ਹੁਣ ਪੰਜਾਬੀ ਦੀ ਇੱਕ ਕਹਾਵਤ ਹੈ ਮਰਦਾ ਕੀ ਨਾ ਕਰਦਾ ਕਹਿੰਦੋ ਭਾਵੇਂ ਕਿ ਹੁਣ ਉਹਨਾਂ ਨੇ ਤੁਹਾਡੇ ਤੱਕ ਇਹ ਗੁਹਾਰ ਲਗਾਉਣ ਦੇ ਲਈ ਸਾਡੇ ਪੱਤਰਕਾਰ ਲਾ ਅਪਡੇਟ ਖੁਸ਼ੀਪੁਰ ਨੂੰ ਆਪਣੇ ਪਿੰਡ ਸੱਧਿਆ ਜਿੱਥੇ ਕਿ ਲਾਪ੍ਰੀਤ ਸਿੰਘ ਖੁਸ਼ੀਪੁਰ ਉਹਨਾਂ ਨੇ ਜਾ ਕੇ ਇਸ ਪੂਰਾ ਜਾਇਜਾ ਲਿਆ ਤੇ ਉਸ ਬੱਚੀ ਦੇ ਹਾਲਾਤ ਬਾਰੇ ਜਿਹੜੀ ਜਾਣਕਾਰੀ ਦਿੱਤੀ ਉਹਨਾਂ ਨੇ ਕੀ ਜਾਣਕਾਰੀ ਦਿੱਤੀ ਹੈ ਮਾਪਿਆਂ ਦੇ ਨਾਲ ਕੀ ਗੱਲਬਾਤ ਕੀਤੀ ਹੈ ਉਹਦੇ ਤੇ ਵੀ ਜਿਹੜਾ ਆ ਇੱਕ ਚਾਂਤ ਪਾ ਲੈਨੇ ਆਓ ਚੱਲਦੇ ਆ ਜੇਕਰ ਤੁਹਾਨੂੰ ਇਹ ਵੀਡੀਓ ਤੁਹਾਡੇ ਤੱਕ ਪਹੁੰਚੀ ਹੈ ਸੇਵਾ ਕਰਨੀ ਚਾਹੁੰਦੇ ਆ ਸਕਾਰ ਮਸੀਆ ਜਿਹੜਾ ਗਰਦਾਸਪੁਰ ਦੇ ਵਿੱਚ ਆ ਕੇ ਤੁਸੀਂ ਇਸ ਬੱਚੀ ਦੀ ਹੈਲਪ ਕਰ ਸਕਦੇ ਹੋ ਜਿਸ ਨੂੰ ਤਕਰੀਬਨ ਤਕਰੀਬਨ ਜਿਹੜਾ ਆ 30 ਤੋਂ 35 ਲੱਖ ਰੁਪਏ ਦੀ ਜ਼ਰੂਰਤ ਹੈ ਇਸ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਲਈ ਇਹ ਜ਼ਿੰਦਗੀ ਹੁਣ ਤੁਹਾਡੇ ਹੱਥਾਂ ਦੇ ਵਿੱਚ ਆ ਕਿਉਂਕਿ ਕਹਿੰਦੇ ਨੇ ਪ੍ਰਮਾਤਮਾ ਆਪ ਨਹੀਂ ਚੱਲ ਕੇ ਹੁੰਦਾ ਪਰ ਪ੍ਰਮਾਤਮਾ ਦੇ ਬੰਦੇ ਧਰਤੀ ਦੇ ਉੱਤੇ ਨੇ ਜਿੰਨਾਂ ਦੇ ਸੂ ਜਿਹੜਾ ਹੈ ਪਰਮਾਤਮਾ ਲੋਕਾਂ ਦੀ ਮਦਦ ਜ਼ਰੂਰ ਕਰ ਦਿੰਦਾ ਹੈ ਤੇ ਇਸੇ ਤਰ੍ਹਾਂ ਇਹ ਮਦਦ ਕਰਨ ਦੇ ਲਈ ਅਸੀਂ ਤੁਹਾਡੇ ਤੱਕ ਪਹੁੰਚ ਕਰ ਰਹੇ ਹਾਂ ਪਰਿਵਾਰ ਨੇ ਇਸ ਕੈਮਰੇ ਦੇ ਥਰੂ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਤੁਹਾਡਾ ਫਰਜ਼ ਬੰਦਾ ਆ ਕਿ ਇਸ ਵੀਡੀਓ ਨੂੰ ਬਤ ਵਤ ਸ਼ੇਅਰ ਕਰਕੇ ਦਾਨੀ ਸੰਜਮਾਂ ਤੱਕ ਪਹੁੰਚਾ ਦਿਓ ਨਾਲ ਦੇ ਨਾਲ ਜੇਕਰ ਤੁਸੀਂ ਦਾਨ ਕਰਨਾ ਚਾਹੁੰਦੇ ਤੇ ਇਸ ਬੱਚੀ ਤੱਕ ਆਪਣਾ ਕੁਝ ਨਾ ਕੁਝ ਹਿੱਸਾ ਜ਼ਰੂਰ ਪਹੁੰਚਾਓ ਤਾਂ ਕਿ ਬੱਚੀ ਦੀ ਮਦਦ ਹੋ ਸਕੇ ਤੇ ਬੱਚੀ ਦੀ ਜ਼ਿੰਦਗੀ ਸੇਫ ਹੋ ਸਕੇ ਧੰਨਵਾਦ ਮਿਲਦੇ ਕਿਸੇ ਐਸੀ ਖਬਰ ਤੇ ਨਾਲ ਦੁਬਾਰਾ ਤੋਂ ਮੈਂ ਤੁਹਾਡਾ ਆਪਣਾ ਲਾਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਕਸਬਾ ਕਲਨ ਔਰ ਨਜ਼ਦੀਕ ਪਿੰਡ ਸ਼ਿਕਾਰ ਦੇ ਵਿੱਚ ਸੋ ਕਿਸੇ ਵਕਤ ਤਾਂ ਰੱਬ ਦੀਆਂ ਕੀਤੀਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ ਇਹ ਗੁੱਸਾ ਆਵੇ ਕਿ ਵੀ ਕਿਉਂ ਨਾ ਇੱਕ ਛੋਟੀ ਬੱਚੀ ਆ ਕਿਸ ਬਿਮਾਰੀ ਨਾਲ ਪੀਰਤ ਸੋ ਸਾਰੀ ਗੱਲਬਾਤ ਜਿਹੜੀ ਆ ਫੇਰਸ ਨਾਲ ਜਰੂਰ ਅਸੀਂ ਕਰਦੇ ਆ ਸਤਿ ਸ਼੍ਰੀ ਅਕਾਲ ਕੀ ਨਾਮ ਹੈ ਪਲਦੀਪ ਕੌਰ ਮੈਂ ਦੇਖਿਆ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ 'ਤੇ ਵਾਇਰਲ ਹੋਈ ਥੱਡੀ ਪਰ ਕਿਉਂ ਮਲੋ ਵੀਡੀਓ ਜਿਹੜੀ ਗੱਲ ਕਰਨ ਦੀ ਲੋੜ ਹੈ ਇਹ ਵੀਡੀਓ ਅਸਲੀ ਵਾਇਰਲ ਕਰਨ ਦੀ ਲੋੜ ਪਈ ਕਿਦਾ ਲਾਜ ਇਸ ਦਾ ਬੱਚੀ ਦਾ ਬਹੁਤ ਮਹਿੰਗਾ ਹੈ ਜੋ ਕਿ ਅਸੀਂ ਕਰਾ ਨਹੀਂ ਪਾande ਕਿਸ ਚੀਜ਼ ਦਾ ਲਾਜ ਤੇ ਅਲਸੀ ਮੇਂ ਬਿਮਾਰੀ ਨਾਮ ਕਿੰਨੇ ਚਿਰ ਤੋਂ ਬੱਚੀ ਜਿਹੜੀ ਨੂੰ ਵੀਰਸ ਹੋ ਗਿਆ 6 ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਆ 7 ਸਾਲ ਦੀ ਹੋ ਚੁੱਕੀ 6 ਮਹੀਨੇ ਤੋਂ ਅਸੀਂ ਬਲੱਡ ਚੜਵਾ ਰਹੇ ਹਾਂ ਇਸ ਨੂੰ ਮੈਨੂੰ ਹੁਣ ਤੱਕ ਜਿਹੜਾ ਮੈਨੂੰ ਕਿੱਥੇ ਜਿਹੜੀ ਟ੍ਰੀਟਮੈਂਟ ਜਿਹੜੀ ਹੈ ਕਿਸ ਮੈਨੂੰ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਹੈ ਜਿਹੜੀ ਗੁਰ ਰਾਮਦਾਸ ਤੋਂ ਬਲੱਡ ਸੀ ਡਵਾਈਦਿਆ ਸੀ ਨੂੰ 15 ਦਿਨਾਂ ਬਾਅਦ ਹਾਂਜੀ ਮੈਨੂੰ ਹੁਣ ਤੱਕ ਜਿਹੜਾ ਮੈਨੂੰ ਕਿਹ ਚੀਜ਼ ਦੀ ਜਿਹੜੀ ਪੈਸੇ ਦੀ ਦਿੱਕਤ ਆ ਰਹੀ ਹੈ ਜਬ ਬਲੱਡ ਨਹੀਂ ਦਿੱਕਤ ਆ ਰਹੀ ਐਸੇ ਦੀ ਦਿੱਕਤ ਆ ਰਹੀ ਐ ਸੀ ਇਹਦਾ ਬੋਨ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਆ ਕਿ ਕਿਸ ਟਾਈਮ ਜਿਹੜਾ ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ ਆਪਰੇਟ ਤੇ ਤੋਂ 35 ਤੇ ਤੋਂ 40 ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਇਸ ਇਲਾਜ ਕਰਵਾਵਾਂਗੇ ਉਹ ਕਿਹੜੇ ਅੰਮ੍ਰਿਤਸਰ ਵਾਲਿਆਂ ਦੱਸਿਆ ਜਾਂ ਕਿੰਨੇ ਵਸਿਆ ਡਾਕਟਰ ਸ਼ੂਤੀ ਲੁਧਿਆਣੇ ਤੋਂ ਦੀ ਹਾਂਜੀ ਕਿੱਥੇ ਇੱਥੇ ਅੰਮ੍ਰਿਤਸਰਾਂ ਦੇ ਜਾਂਦੇ ਹਾਂ ਅੰਮ੍ਰਿਤਸਰ ਹਾਂਜੀ ਕਿੰਨਾ ਜਿਹੜਾ ਉਹ ਟਾਈਮ ਜਿਹੜਾ ਦੱਸਿਆ ਟਾਈਮ ਇਹਨਾਂ ਦਾ ਇਸ ਬੱਚਿਆਂ ਦਾ ਯਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜੇ ਉਹ ਬੈਟਰ ਹੈ ਜੋ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ ਹਾਂਜੀ ਕੋਈ ਤਾਂ ਮੁਝੇ ਸਮਾਜ ਸੇਵਾਤ ਦੇ ਵਿੱਚ ਦੱਸਿਆ ਹੋਏਗਾ ਕੋਈ ਹਾਂਜੀ ਇਲਾਜ ਤੇ ਸਾਨੂੰ ਦੱਸਿਆ ਕਿ ਹੋਣੀ ਕਰਵਾਉਣਾ ਬੈਟਰ ਰਹੇਗਾ ਹਾਂਜੀ ਗੁਜਰੀ ਮਤਲਬ ਮੈਡੀਸਨ ਦਾ ਟਰੀਟਮੈਂਟ ਉਹ ਤਾਂ ਵੈਸੇ ਤੁਹਾਡੀ ਚੱਲੀ ਰਹੀ ਹੈ ਹਾਂਜੀ ਮੈਡੀਸਨ ਚੱਲ ਰਹੀ ਹੈ ਹਾਂਜੀ ਕਿੰਨੇ ਤਰ੍ਹਾਂ ਬਾਅਦ ਜਿਹੜਾ ਬਲੱਡ ਜਿਹੜਾ ਚੇਂਜ ਜਿਹੜਾ ਹੋ ਰਿਹਾ ਦਾ 15 ਦਿਨਾਂ ਬਾਅਦ ਹਾਂਜੀ ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਪੰਜਾਂ ਦੇ ਹਾਂਜੀ ਹੋ ਜਾਂਦਾ ਕਦੇ ਕਦੇ ਦਿੱਕਤ ਆਉਂਦੀ ਹੈ ਪਰ ਹੋ ਜਾਂਦਾ ਉਹ ਹਸਪਤਾਲ ਉਹ ਰੇਂਜ ਹੁੰਦਾ ਕਿ ਜਾਂ ਜਿਹੜੀਆਂ ਲੱਗੀਆਂ ਹਸਪਤਾਲ ਤੋਂ ਹਾਂਜੀ ਉਹ ਇਹ ਜਿਹੜੀ ਆ ਚਾਰਜਸ ਜਿਹੜੇ ਲੱਗ ਰਹੇ ਨੇ ਜਾਂ ਵੈਸੇ ਸੇਵਾ ਤੋਂ ਚੋਤੇ ਹੋਈ ਲੱਗਦੀ। ਨਹੀਂ ਬਲੱਡ ਫ੍ਰੀ ਮਿਲਦਾ ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਆ। ਹਾਂਜੀ। ਉਹ ਵੈਸੇ ਤਾਂ ਸਰਕਾਰ ਨੂੰ ਜਿਹੜਾ ਦਾਵਾ ਕੀਤਾ ਗਿਆ ਹੋ ਸਕਦਾ ਉਹ ਪ੍ਰੋਸੈਸ ਚੱਲ ਰਿਹਾ ਹੈ ਜਿਹੜੀ ਇਸ ਚੀਜ਼ ਦੀ ਮੈਡੀਸਨ ਆ ਉਹ ਫ੍ਰੀ ਜਿਹੜੀ ਆ ਇਸ ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ। ਬਲ ਇਸ ਤਰ੍ਹਾਂ ਦਾ ਹੈ ਕੋਈ ਕਿੱਥੇ। ਮੈਡੀਸਿਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ। ਹਾਂਜੀ। ਉਹ ਜਿਹੜੀ ਫ੍ਰੀ ਹੁੰਦੀ ਆ। ਹਾਂਜੀ ਉਹ ਖਾਂਦੇ ਨਹੀਂ ਹੈਗੇ। ਹਾਂਜੀ। ਬਲੋ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀ ਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਵਾ ਡਾਕਟਰ ਸਾਹਿਬ ਲੋ ਟਾਈਮ ਜਿਹੜਾ ਦਿੱਤਾ ਉਹ ਵਿਸਥਾਰ ਵਿੱਚ ਜਿਹੜਾ ਥੋੜੀ ਜਾਣਕਾਰੀ ਦੱਸੋ 33 ਤੋਂ 40 ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ ਕਿਹਦੇ ਵਿਚਾਰ ਜਿਹੜੇ ਕੋਈ ਫੜੀਆਂ ਰਿਪੋਰਟਾਂ ਮਾੜੀ ਕੀ ਕਿਹੜੀ-ਕਿਹੜੀ ਜਿਹੜੀ ਰਿਪੋਰਟ ਹੈ ਇਹ ਇਹਦੀਆਂ ਰਿਪੋਰਟਾਂ ਨੇ ਜਿਸ ਨੂੰ ਸਾਨੂੰ ਪਤਾ ਲੱਗਾ ਸੀ ਕਿ ਚੱਲੇ ਸੀ ਇਹਨਾਂ ਦੀ ਬਿਮਾਰੀ ਹੈ ਇਸ ਨੂੰ ਅੱਜ ਜਿਸ ਤੋਂ 15 ਦਿਨਾਂ ਬਾਅਦ ਬਲੱਡ ਲਗਵਾਉਣੇ ਆ ਇਹ ਸਾਰੀ ਡਿਟੇਲ ਦਿੱਤੀ ਹੋਈ ਹੈ। ਇਹ ਸਾਰੀ ਜਿਹੜੀ ਡਾਇਰੀ ਬਣੀ ਹੈ। ਹਾਂਜੀ ਡਾਇਰੀ। 15 ਦਿਨਾਂ ਬਾਅਦ ਜਾਇਦਾ ਉਹ ਨੋਟ ਸਾਰਾ ਕਰਦੇ ਇੱਥੇ। ਹਾਂਜੀ। ਮਲੋ ਉਹਨਾਂ ਦਾ ਟਾਈਮ ਹੋ ਗਿਆ ਕਿ ਜਾ ਮਲੂ ਕਰਾ ਦੇਜੂ। ਨਹੀਂ ਜਾਣਾ। ਹਾਂਜੀ। ਮਲੂ ਕਿਸ ਦੇ ਤਰੀਕੇ ਨਾਲ? 15 ਦਿਨ ਹੋ ਗਏ ਅਸੀਂ ਹੁਣ ਜਾਣਾ। ਹਾਂਜੀ। ਹੁਣ ਜਿਹੜੀ ਉਸਮਾਸੀ ਵਿਸਥਾਪਨ ਦੇ ਜਾਂ ਹੋਰ ਐਨਆਈਵੀ ਨੇ ਉਹਨਾਂ ਤੋਂ ਕਿਸ ਚੀਜ਼ ਦੀ ਮਤਲਬ ਸੀ ਖਾਲੋ? ਸੀ ਉਹਨਾਂ ਤੋਂ ਮਦਦ ਕਰਦੇ ਆ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ ਘੱਟ ਤੋਂ ਘੱਟ ਮਦਦ ਹੋ ਸਕਦੀ ਹੈ ਨਰੇ ਵੀਰ ਸਾਡੀ ਮਦਦ ਜ਼ਰੂਰ ਕਰਨ। ਉਹਨੂੰ ਕੋਣ ਪਰਿਵਾਰ ਦੇ ਵਿੱਚੋਂ ਕਮਾਉਂਦਾ ਹੈ? ਕਿਹਨੇ ਜਿਹੜਾ ਸਰਕਲ ਜਿਹੜਾ ਸਰਦਾ? ਇਹਨਾਂ ਦੇ ਪਾਪਾ ਨੇ ਤੇ ਮੈਂ ਅਤੇ ਸਾਡੀ ਬੇਟੀ ਕੋਈ। ਹਾਂਜੀ। ਕੀ ਕਰਦੇ ਬੱਸ? ਪਾਪਾ ਇਹਨਾਂ ਦੇ ਦਿਹਾੜੀ ਟਪਾਈ ਕਰਦੇ ਨੇ। ਹਾਂਜੀ। ਕਿੰਨੀ ਦਿਹਾੜੀ ਕਰਦੇ? ਨੇੜੀ ਇੱਦਾਂ ਹੀ ਆ 300 ਤੋਂ 400 ਤਰ੍ਹਾਂ ਹੁੰਦੀ ਹਾਂਜੀ। ਉਸ ਤੋਂ ਉਲ ਤਾਂ ਫਿਰ ਕਰਦਾ ਹੈ ਮਾਂ ਜਿਹੜਾ। ਹਾਂਜੀ। ਤੁਹਾਡੇ ਤੱਕ ਤੁਹਾਡੇ ਕੋਲ ਕੋਈ ਜਿਹੜੀ ਮੌਕਾ ਇਕੱਠੀ ਹੋ ਜਾਂ ਕਿਸੇ ਵੱਲੋਂ ਤੁਹਾਡੇ ਤੱਕ ਕੋਸ਼ਿਸ਼ ਕੀਤੀ ਸਰ ਹਾਂਜੀ ਨਹੀਂ ਹੁਣ ਤੁਹਾਡੇ ਤੱਕ ਜਿਹੜੇ ਅਪਰੋਚ ਕਰਨੀ ਹੈ ਤੇ ਮਲੇ ਤੁਹਾਡਾ ਨੰਬਰ ਜਾਂ ਕੋਈ ਜੋ ਤੁਹਾਡੀ ਜਿਹੜੀ Google Pay ਨੰਬਰ ਉਹ ਇੱਥੇ ਜਰੂਰ ਐਕਸ਼ਨ ਕਰਾਂਗੇ ਜਾਂ ਸਿੱਧਾ ਜਾ ਕਿਸ ਨੇ ਤੁਹਾਡੇ ਨਾਲ ਅਪਰੋਚ ਕਰਨੀ ਹੈ ਤੇ ਕਿਹੜਾ ਪਿੰਡ ਤੇ ਕਿਹੜਾ ਜਣਾ ਪੈਂਦਾ ਸ਼ਿਕਾਰਮਾਸੀ ਸਾਡਾ ਪਿੰਡ ਹੈ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਇਸ ਟਾਈਮ ਜਿਹੜੀ ਬੱਚੀ ਹੈ ਕਰ ਰਹੀ ਹੁੰਦੀ ਕਿ ਜਮ ਫਰਦੀ ਛੇੜ ਕਰਦੀ ਫਰਸਟ ਕਲਾਸ ਚ ਪੜਦੀ ਹਾਂਜੀ ਉਹ ਦਿੱਕਤ ਜਿਹੜੀ ਬੱਚੀ ਨੂੰ ਕੋਈ ਆਂਦੀ ਤ ਨਹੀਂ ਮੈਡੀਸਿਨ ਜਦੋਂ ਚੱਲਦੀ ਹੈ ਇਸ ਤਨਾ ਕੋਈ ਦਿੱਕਤ ਨਹੀਂ ਹੈ ਅਜੇ ਤੱਕ ਤਾਂ ਆਂਦੀ ਕਿ ਬੜੀ ਜਿੰਨੇ ਥੋੜੇ ਬਸ ਚੱਲਦੀ ਹੈ ਨਹੀਂ ਮੈਡੀਸਿਨ ਨਾਲ ਕੋਈ ਦਿੱਕਤ ਨਹੀਂ ਹੁੰਦੀ ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ ਬੁਖਾਰ ਹੋ ਜਾਂਦਾ ਹਾਂਜੀ ਫਿਰ ਜਿਹੜੀ ਤੁਸੀਂ ਮਤਲਬ ਉਹ ਟੀਮ ਜਿਹੜੀ ਸਾਰੀ ਉੱਥੇ ਫਰ ਕਰਦੇ ਨੇ ਸਰੀ ਅੰਮ੍ਰਿਤਸਰ ਨੂੰ ਜਿਹੜਾ ਫੇਰ ਰੱਤਾਂ ਹੁੰਦਾ ਹਾਂਜੀ ਜੋ ਜੇ ਆਪਾਂ ਬਲੱਡ ਚੜਵਾਵਾਂਗੇ ਇਸ ਦੀ ਗ੍ਰੋਥ ਵੀ ਬਲੱਡ ਚੜਵਾਉਣ ਦੇ ਨਾਲ ਹੀ ਹੋਣੀ ਹੈ ਪਰ ਥੋੜੇ ਬਹੁਤ ਜਿਹੜੇ ਸਕੂਲ ਦੇ ਵਿੱਚ ਜਾਂਦੇ ਜਾਂ ਸਸਤਾ ਬਣ ਜਾਂਦੇ ਕਦੀ ਉਹਨਾਂ ਨੇ ਕਦੀ ਮੈਨੂੰ ਇਸ ਚੀਜ਼ ਦਾ ਉਹਨੂੰ ਤੁਸੀਂ ਜਾਗਰੂਤ ਕੀਤਾ ਜਾਂ ਉਹਨਾਂ ਨੂੰ ਮਤਲਬ ਥੋੜੇ ਬਹੁਤ ਕੀਤੀ ਇਸ ਚੀਜ਼ ਦੀ ਬਾਰੇ ਹਾਂਜੀ ਉਹਨਾਂ ਨੂੰ ਸਕੂਲ ਵਾਲਿਆਂ ਨੂੰ ਦੱਸਿਆ ਹੋਇਆ ਹਾਂਜੀ ਸੁਬੱਚੀ ਨਾਲ ਵੀ ਥੋੜੀ ਬਹੁਤ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਜੀ ਬੜਾ ਜੀ ਕੀ ਨਾਮ ਤੁਹਾਡਾ ਸਕੂਲ ਜਾਂਦੇ? ਕਿਹੜੇ ਸਕੂਲ? ਤੇਰੀ ਕਲਾਸ ਚ? ਫਸਟ ਕਲਾਸ ਸੋ ਇਹ ਸੀ ਮੌਸਮ ਬੱਤੀ ਜਿਹੜੀ ਆ ਕਿ ਇਸਨੇ ਤਾਂ ਹਜੇ ਇਹ ਚੀਜ਼ ਦਾ ਵੀ ਨਹੀਂ ਜਿਹੜਾ ਪਤਾ ਸੋ ਇਸ ਤਰ੍ਹਾਂ ਦਾ ਜੇ ਕਿਸੇ ਵੱਡੇ ਜਾਂ ਵੀਆਈਪੀ ਦੇ ਜਾਂ ਕਿਸੇ ਵੀ ਵਿਅਕਤੀ ਚ ਨੂੰ ਅਸੀਂ ਇਸ ਚੀਜ਼ ਨੂੰ ਨਹੀਂ ਕਰਦੇ ਅਗੇ ਕੁਦਰਤੀ ਇਨਜਾਮ ਦੇਣਾ ਪਰ ਉਸਨੇ ਤਾਂ ਟੈਨਸ਼ਨ ਦੇ ਵਿੱਚ ਹੀ ਜਿਹੜਾ ਮਤਲਬ ਆ ਜਾਣਾ ਸੀ ਕਿ ਵੀ 25 ਬੱਚੇ ਜਿਹੜੇ ਕੁਦਰਤੀ ਪਰਮਾਤਮਾ ਦੀ ਜਿਹੜੀ ਬਖਸ਼ ਹੁੰਦੀ ਆ ਪਰ ਕਿਸੇ ਜੇ ਵਿਅਕਤੀ ਤੋਂ ਹੁੰਦਾ ਤਾਂ ਉਹ ਇਸ ਵਕਤ ਮੇਰੇ ਖਿਆਲ ਨਾਲ ਟੈਨਸ਼ਨ ਦੇ ਵਿੱਚ ਜਰੂਰ ਜਿਹੜਾ ਹੋਣਾ ਸੀ ਤਾਂ ਟੈਨਸ਼ਨ ਵਾਲੀ ਉਹ ਮਤਲਬ ਆਪਣੀ ਜਾਨ ਨੂੰ ਜਿਹੜੀ ਜੋਖਮ ਦੇ ਵਿੱਚ ਪਾ ਸਕਦੇ ਸੋ ਇਸ ਤਰ੍ਹਾਂ ਦੇ ਪਰਿਵਾਰ ਨੇ ਜਾਂ ਇਸ ਤਰ੍ਹਾਂ ਦੀ ਜਿਹੜੀ ਮਲੋ ਹੈਗੇ ਨੇ ਪੀੜਤ ਜਿਹੜੇ ਲੋੜਵੰਦ ਪਰਿਵਾਰ ਨੇ ਸੋ ਇਹਨਾਂ ਦੀ ਜਿਹੜੀ ਐਨਆਰਆਈ ਵੀਰ ਜਾਂ ਸਮਾਜ ਸੇਵੀ ਜਸਤਾ ਨੇ ਉਹ ਮਦਦ ਜੂਨ ਕਰਨਾ ਸੋ ਰਕਮ ਜਿਹੜੀ ਵੱਡੀ ਹੈ ਇੱਕ ਵੀਰ ਜਿਹੜਾ ਫੌਜੀ ਆ ਉਹ ਤਾਂ ਅਲਗ ਵਾਲੇ ਜਿਹੜਾ ਘੁਮ ਕੇ ਜਾਂ ਦੂਰਲੇ ਜਾ ਕੇ ਪਿੰਡਾਂ ਤੋਂ ਜਿਹੜੀ ਆਪ ਦੀ ਮਦਦ ਜ਼ਰੂਰ ਕਰ ਰਿਹਾ ਕੋਈ ਹੱਦ ਤੱਕ ਹੋ ਵੀ ਗਈ ਆ ਤਾਂ ਅਮਾਉਂਟ ਬਹੁਤ ਵੱਡੀ ਆ ਮੰਨ ਲਓ ਕਰੋੜਾਂ ਦੇ ਵਿੱਚ ਜਿਹੜੀ ਆ ਦਸੀ ਆ ਜੀ ਇਹ ਅਮਾਉਂਟ ਛੋਟੀ ਵੀ ਮੰਨ ਲਓ ਉਸ ਦੇ ਨਾਲੋਂ ਬਹੁਤ ਹੀ ਜ਼ਿਆਦਾ ਛੋਟੀ ਆ ਪਰ ਇਹਨਾਂ ਦੇ ਵਾਸਤੇ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਵੱਡੀ ਆ ਪਰਿਵਾਰ ਲੋੜਵੰਦ ਦਾ ਨਹੀਂ ਇੰਨੀ ਵੱਡੀ ਜਿਹੜੀ ਰਕਮ ਆ ਹੋਰੀ ਆ ਮੰਨ ਲਓ ਕੋਈ ਕਿਸੇ ਵੇਲੇ ਤਾਂ ਏਡੀ ਜਿਹੜੀ ਰਕਮ ਆ ਵੱਡੇ ਵੱਡੇ ਜਿਹੜੇ ਨੇ ਸੂਕਾ ਵਾਲੇ ਬੰਦੇ ਉਹਨਾਂ ਤੋਂ ਵੀ ਜਿਹੜੀ ਕੱਢਣੀ ਔਖੀ ਹੋ ਜਾਂਦੀ ਆ ਸੋ ਪਰਿਵਾਰ ਦੀ ਮਦਦ ਜਿਹੜੀ ਲੋੜਵੰਦ ਨੂੰ ਪ੍ਰਵਾਹ ਜ਼ਰੂਰ ਕਰਨੀ ਚਾਹੀਦੀ ਆ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਪਈ ਸਹੀ ਕੁਛ